ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਰੋਡੇ
ਰੋਡੇ ਜੱਲੇ ਵਾਲਾ।
ਰੋਡੇ ਜੱਲੇ ਵਾਲਾ। ਸੋ ਸਾਰੇ ਵੀਰ ਜਾਣਦੇ ਆ, ਬਿਲਕੁਲ ਫਤਿਹਗੜ੍ਹ ਸਭਰਾ ਦੇ ਬਿਲਕੁਲ ਨਾਲ ਲੱਗਦਾ ਪਿੰਡ ਰੋਡੇ ਜੱਲੇ ਵਾਲਾ। ਤੇ ਵੀਰ ਭੁਪਿੰਦਰ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਤੇ ਨਾਲ ਦੀ ਨਾਲ ਇੱਕ ਇਹ ਵੀ ਆਪਾਂ ਗੱਲ ਜ਼ਰੂਰ ਮੈਂਸ਼ਨ ਕਰ ਦਿੰਦੇ ਆ ਵੀ ਇੱਕ ਨਸਲ ਪ੍ਰੇਮੀ ਵੀ ਆ ਵੀਰ, ਨਸਲ ਸੁਧਾਰ ਦੇ ਉੱਪਰ ਵੀ ਕਾਫੀ ਕੰਮ ਕਰਦੇ ਆ ਰਹੇ ਆ ਕਾਫੀ ਲੰਬੇ ਸਮੇਂ ਤੋਂ। ਮੋਹਰਾ ਬਰੀਡ ਦੀਆਂ ਤੇ ਨੀਲੀ ਰਾਵੀ ਬਰੀਡ ਦੀਆਂ ਕਾਫੀ ਚੰਗੀਆਂ ਝੋਟੀਆਂ ਅੱਜ ਵੀਰ ਦੇ ਕੋਲੇ ਮੌਜੂਦ ਆ। ਤੇ ਤਕਰੀਬਨ ਕੋਈ ਅਠਾਰਾਂ ਵੀਹ ਲੀਟਰ ਸਰੀਆਂ ਜਿਹੜੀਆਂ ਮੱਝਾਂ ਵੀ ਇਹਨਾਂ ਦੇ ਕੋਲ ਨਾਰਮਲ ਆ। ਅੱਜ ਇਸ ਵੀਡੀਓ ਦਾ ਜਿਹੜਾ ਪਰਪਸ ਆ ਦੋਸਤੋ, ਮੇਨ ਜਿਸ ਬੇਸ ਤੇ ਆਪਾਂ ਵੀਡੀਓ ਬਣਾ ਰਹੇ ਆ, ਇੱਕ ਮੱਝ ਵੀਰ ਸੇਲ ਕਰਦਾ ਪਿਆ। ਮੱਝ ਜਿਹੜੀ ਦੋਸਤੋ ਘਰ ਦੀ ਆ ਜਾਂ ਘਰੇਲੂ ਆ, ਕਿੰਨਾ ਕੁ ਲੰਬਾ ਸਮਾਂ ਚਵਾਈ ਕੀਤੀ ਆ, ਕਿੰਨੇ ਸੂਏ ਪਿਛਲੇ ਚਵਾਈ ਹੋਈ ਆ ਇਸ ਮੱਝ ਦੀ ਇਸ ਘਰੇ, ਠੀਕ ਆ ਜੀ। ਉਹ ਪੂਰੀ ਗੱਲਬਾਤ ਆਪਾਂ ਵੀਰ ਭੁਪਿੰਦਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਬਹੁਤ ਚੰਗਾ ਪਸ਼ੂ ਧਨ ਆ, ਜੈਡ ਬਲੈਕ ਇੱਕ ਜਿਹੜੀ ਦੋਸਤੋ ਅੱਜ ਤੁਹਾਨੂੰ ਇੱਕ ਮੱਝ ਦਿਖਾਉਣੀ ਆ, ਬਹੁਤ ਚੰਗੀ ਮਿਲਕਿੰਗ ਵਾਲੀ ਆ। ਪਿਛਲੇ ਸੂਏ ਬਹੁਤ ਚੰਗਾ ਮਿਲਕ ਕਰਵਾਇਆ ਹੈ ਇਸ ਮੱਝ ਨੇ।
ਤੇ ਅੱਜ ਜਿਹੜੀ ਸੇਲ ਦੇ ਲਈ ਅਵੇਲੇਬਲ ਆ, ਕੋਈ ਵੀਰ ਚਾਹਵਾਨ ਹੋਇਆ ਤਾਂ ਤੁਸੀਂ ਜਰੂਰ ਕੰਟੈਕਟ ਕਰ ਲਿਓ, ਸੰਪਰਕ ਕਰ ਲਿਓ, ਸੇਲ ਦੇ ਲਈ ਅਵੇਲੇਬਲ ਆ। ਸੋ ਜਿਹੜੇ ਵੀਰ ਨੂੰ ਫੱਬੂਗੀ, ਜਚੂਗੀ ਇਹ ਮੱਝ, ਤੇ ਖਾਸ ਤੌਰ ਤੇ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ, ਠੀਕ ਆ ਜੀ। ਤੇ ਪਿੰਡ ਰੋਡੇ ਜੱਲੇ ਵਾਲੇ ਤੁਸੀਂ ਵਿਜ਼ਿਟ ਕਰਕੇ ਦੋਸਤੋ ਅੱਖੀ ਵੀ ਵੇਖ ਸਕਦੇ ਜੇ। ਤੇ ਦਿਨ ਹਜੇ ਮੱਝ ਲੈਂਦੀ ਆ, ਬਾਕੀ ਵਧੇਰੇ ਡਿਟੇਲ ਦੇ ਲਈ ਚੱਲਦੇ ਆ ਵੀਰ ਭੁਪਿੰਦਰ ਸਿੰਘ ਦੇ ਕੋਲ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਭੁਪਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੇ?
ਬਹੁਤ ਵਧੀਆ ਸੰਧੂ ਸਾਹਿਬ।
ਅੱਛਾ ਭਾਜੀ, ਇੱਕ ਆਪਣੇ ਭੈਣ ਭਰਾਵਾਂ ਨੂੰ ਇਹ ਵੀ ਦੱਸ ਦਈਏ, ਆਪਣੀ ਮੇਨ ਲੋਕੇਸ਼ਨ ਦੱਸ ਦਈਏ ਵੀ ਜਿਹੜਾ ਪਿੰਡ ਰੋਡੇ ਜੱਲੇ ਵਾਲਾ ਬਿਲਕੁਲ ਨੇੜੇ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਫਤਿਹਗੜ੍ਹ ਸਭਰਾ ਦੇ ਲਾਗੇ ਆ,
ਸਾਮਸੰਗ ਫਤਿਹਗੜ੍ਹ ਸਭਰਾ ਬੰਨ ਦੇ ਲਾਗੇ ਆਪਣੀ ਬੈਗ ਆ।
ਬੰਨ ਦੇ ਲਾਗੇ ਬਿਲਕੁਲ ਬੈਕ ਆ।
ਹਾਂਜੀ
ਜਿਹੜੀ ਬੰਨ ਦੇ ਨਾਲ ਬਿਲਕੁਲ ਪੱਕੀ ਸੜਕ ਆ ਜਿਹੜੀ ਇਹ ਫੱਤੇ ਵਾਲੇ ਵੀ ਚਲੀ ਜਾਂਦੀ ਹੈ ਜੀ, ਇਹ ਫਿਰੋਜ਼ਪੁਰ ਵੀ ਚਲੀ ਜਾਂਦੀ ਹੈ।
ਹਾਂਜੀ, ਫਤਿਹਗੜ੍ਹ ਚੱਲ ਜਾਂਦੀ, ਫਿਰੋਜ਼ਪੁਰ ਚੱਲ ਜਾਂਦੀ,
ਠੀਕ ਹੈ ਜੀ। ਤੇ ਮੱਲਾਂ ਵਾਲਾ ਇੱਥੋਂ ਤਕਰੀਬਨ ਕਿੰਨੀ ਦੂਰੀ ਤੇ ਆ ਜੀ?
ਨੌ ਕਿਲੋਮੀਟਰ।
ਨੌ ਕਿਲੋਮੀਟਰ।
ਹਾਂਜੀ,
ਤੇ ਜਿਹੜਾ ਕੋਈ ਆਪਣਾ ਮੰਨ ਲਓ ਮਾਲਵੇ ਤੋਂ ਕੋਈ ਸੱਜਣ ਆ ਰਿਹਾ ਤੇ ਮਖੂ ਤਕਰੀਬਨ ਇੱਥੋਂ ਕਿੰਨੀ ਕਿਲੋਮੀਟਰ ਹੈ?
ਮਹੂ ਪੰਦਰਾਂ ਪੰਦਰਾਂ ਕਿਲੋਮੀਟਰ,
ਪੰਦਰਾਂ ਕਿਲੋਮੀਟਰ। ਠੀਕ ਹੈ। ਤੇ ਤਕਰੀਬਨ ਫਿਰ ਇੱਥੋਂ ਜੇ ਆਪਾਂ ਜੀਰਾ ਤੀਹ ਕੁ ਕਿਲੋਮੀਟਰ ਦੇ ਏੜ।
ਅਜੀਰਾ ਤੀਹ ਕਿਲੋਮੀਟਰ।
ਠੀਕ ਆ। ਅੱਛਾ ਵੀਰ ਭੁਪਿੰਦਰ ਸਿੰਘ, ਜਿਹੜੀ ਇਹ ਆਪਣੇ ਕੋਲ ਮੱਝ ਆ, ਇੱਕ ਤਾਂ ਇਹਦਾ ਸੂਆ ਦੱਸ ਦਈਏ ਵੀ ਇਹ ਸੂਆ ਹੁਣ ਕਿੰਨਵਾਂ ਸੂੰਦੀ ਆ?
ਇਹ ਭਾਜੀ ਤੀਜਾ ਸੂਆ ਹੈ, ਹਰ ਵਰਿਆਈ ਮੱਝ ਆ, ਦੋ ਮਹੀਨੇ ਸਾਲੀ ਛੱਡੀ ਦੀ ਹੈ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ, ਦੁੱਧ ਦੇ ਦੀ ਵੀਹ ਲੀਟਰ।
ਵੀਹ ਲੀਟਰ ਆ ਸੂਆ ਤੀਜਾ।
ਹਾਂਜੀ,
ਪਿਛਲੇ ਪਹਿਲਾ ਦੂਜਾ ਸੂਆ ਆਪਾਂ ਘਰੇ ਚਵਾਈ ਕੀਤੀ ਆ, ਘਰੇ ਚ ਹੋਇਆ।
ਆਪਾਂ ਘਰੇ ਚ ਹੋਇਆ, ਘਰੇ ਚ ਹੋਇਆ। ਹਾਂਜੀ,
ਤੇ ਪਹਿਲੇ ਸੂਏ ਦਾ ਮਿਲਕ ਵੈਸੇ ਕਿੰਨਾ ਕੁ ਚਵਾਤਾ ਸੀ?
ਸੋਲਾਂ ਸਤਾਰਾਂ, ਦੂਜੇ ਸੂਏ ਉੱਨੀ ਵੀਹ ਕਰ ਗਈ।
ਸੋਲਾਂ ਉੱਨੀ ਵੀਹ ਤੇ ਚੱਲੀ ਆ।
ਹਾਂਜੀ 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 ਹਾਂਜੀ।
ਠੀਕ ਆ ਜੀ। ਤੇ ਇਸ ਵਾਰ ਵੀ ਚੰਗੇ ਸੀਮਨ ਤੋਂ ਗੱਭਣਾ ਜੀ,
ਇਸ ਵਾਰੀ ਡਾਇਮੰਡ ਬੋਲ ਤੋਂ ਗੱਭਣਾ, ਨੀਲੀ ਦਾ ਸ਼ੌਂਕ ਹੀ ਕੱਟੀ ਘਰੇ ਰੱਖਣ ਦਾ, ਲੈ ਵੀ ਕੱਟੀ ਦੇਗੀ ਤੇ ਕੱਲ ਕਰੇ ਕੱਟੀ ਘਰੇ ਰੱਖਾਂਗੇ।
ਨੀਲੀ ਰਾਵੀ ਦੇ ਡਾਇਮੰਡ ਤੋਂ। ਅੱਛਾ ਜੀ। ਤੇ ਨਾਲ ਦੀ ਨਾਲ ਹੀ ਕਿਤੇ ਨਾ ਕਿਤੇ ਆਊਟ ਬਰੀਡਿੰਗ ਤਾਂ ਹੋ ਗਿਆ ਵੀ ਚੱਲ ਜ਼ਿਆਦਾ ਦੁੱਧ ਵਾਲੀ ਮੱਝ ਆ, ਵੀ ਜ਼ਿਆਦਾ ਦੁੱਧ ਵਾਲੀ ਮੱਝ ਆ ਵੀ ਸ਼ਾਇਦ ਵੀਹ ਲੀਟਰ ਵਾਲੀ ਹੈ ਤੇ ਆਊਟ ਬਰੀਡਿੰਗ ਕਰਾ ਕੇ ਇਹਦੇ ਚੋਂ ਨੀਲੀ ਰਾਵੀ ਦਾ ਬੱਚਾ ਲੈ ਲਈਏ।
ਉਹ ਕੋਈ ਗੱਲ ਨਹੀਂ, ਆਪਾਂ ਨੂੰ ਨਹੀਂ, ਆਪਾਂ ਸਾਂਢ ਚੰਗਾ ਵਰਤਿਆ। ਹਾਂਜੀ ਹਾਂਜੀ, ਉਹਦਾ ਕਰਕੇ ਲਈ ਆਪਾਂ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਮੱਝ ਬਹੁਤ ਪਿਆਰੀ ਆ, ਠੀਕ ਆ ਜੀ। ਕੱਦ ਬੁੱਤ ਇੱਕ ਵਾਰੀ ਮੈਨੂੰ ਜ਼ਿਕਰ ਵੀ ਕਰਨਾ ਪਿਆ ਤੇ ਉਹ ਵੀ ਆਪਾਂ ਕਰ ਦਿੰਦੇ ਆ, ਵੱਡੇ ਕੱਦ ਬੁੱਤ ਵਿੱਚ ਆ, ਠੀਕ ਆ ਜੀ।
ਪੰਜ ਫੁੱਟ ਤੋਂ ਉੱਪਰ ਆ ਕੱਦ, ਸਵਾ ਪੰਜ ਫੁੱਟ।
ਫੁੱਲ ਵੱਡੀ ਹਾਈਟ ਲੈਂਥ ਵਾਲੀ ਆ ਤੇ ਬਿਲਕੁਲ ਜੈਡ ਬਲੈਕ ਆ, ਇੱਕ ਰੰਗ ਆ, ਠੀਕ ਆ ਜੀ। ਮੱਥੇ ਤੋਂ ਲੈ ਕੇ ਪੂਛ ਤੱਕ ਆਪਾਂ ਜੇਕਰ ਨੋਟ ਕਰਾਉਣਾ ਹੋਵੇ ਤਾਂ ਬਿਲਕੁਲ ਇੱਕ ਰੰਗ ਆ, ਜੈਡ ਬਲੈਕ ਆ। ਤੇ ਉੱਨੀ ਵੀਹ ਸਰੀ ਇਹ ਜਿਹੜੀ ਦੋਸਤੋ ਮੱਝ ਆ, ਪਹਿਲੇ ਸੂਬੇ ਦੂਜੇ ਸੂਬੇ ਦਾ ਤੁਹਾਨੂੰ ਮਿਲਕ ਰਿਕਾਰਡ ਜਿਹੜਾ ਵੀਰ ਨੇ ਦੱਸ ਹੀ ਦਿੱਤਾ। ਪਿਛਲੇ ਸੂਬੇ ਜੋ ਵੀ ਚਵਾਈ ਇਹਦੀ ਘਰੇਲੂ ਹੋਈ ਆ, ਬੇਸ਼ੱਕ ਕਿਸੇ ਰਿਕਾਰਡ ਦੇ ਵਿੱਚ ਚਾਹੇ ਕਿਸੇ ਲਾਈਵ ਦੇ ਵਿੱਚ ਨਹੀਂ ਗੀ ਦਰਜ ਹੈਗੀ, ਬਟ ਜਿੰਨਾ ਵੀ ਘਰੇ ਦੁੱਧ ਚੋਇਆ, ਠੀਕ ਹੈ ਜੀ, ਉਸ ਬਿਹਾਫ ਤੇ ਜਿਹੜੀ ਗੱਲਬਾਤ ਤੁਹਾਨੂੰ ਦੱਸ ਦਿੱਤੀ ਆ ਵੀ ਉੱਨੀ ਵੀਹ ਸਰੀ ਜਿਹੜੀ ਇਹ ਮੱਝ ਆ ਤੇ ਤੀਜਾ ਸੂਆ ਇਸ ਵਾਰ ਇਹ ਸੂਣ ਵਾਲੀ ਆ, ਠੀਕ ਆ। ਤੇ ਦਿਨ ਵੀਰ ਤਕਰੀਬਨ ਇਹਦੇ ਪੂਰੇ ਹੋ ਗਏ ਆ ਵੈਸੇ ਕਿ ਉੱਪਰ ਹੀ ਲੈਂਦੀ ਪਈ ਆ?
ਦਿਨ ਪੂਰੇ ਹੋ ਗਏ ਆ ਤੇ ਉੱਪਰ ਲੈ ਜਾਂਦੇ, ਲੈ ਭਾਵੇਂ ਪੰਜ ਲੈ ਜਾਏ ਭਾਵੇਂ ਸੱਤ ਲੈ ਜਾਏ।
ਠੀਕ ਹੈ ਜੀ। ਦਿਨ ਕਿਸਾਨ ਵੀਰੋ ਜਿਹੜੇ ਇਹ ਚੱਲ ਰਹੇ ਆ ਉੱਪਰ ਹੀ ਆ, ਠੀਕ ਹੈ ਜੀ।
ਹਾਂਜੀ,
ਪੰਜ ਲੈ ਜੇ, ਛੇ ਲੈ ਜੇ, ਸੱਤ ਲੈ ਜੇ, ਫੱਬੀ ਪੂਰੀ ਆ, ਸਿਹਤਮੰਦ ਆ ਪੂਰੀ, ਠੀਕ ਹੈ ਜੀ, ਰਾਜੀ ਆ, ਫੁੱਲ ਵਜਨ ਲੋਡ ਵਾਲੀ ਆ। ਤੇ ਨਾਲ ਦੀ ਨਾਲ ਵੀਰ ਭੁਪਿੰਦਰ ਥੋੜਾ ਜਿਹਾ ਲੌਂਗ ਪਰਾਂ ਨੂੰ ਤੋੜ ਕੇ ਦਿਖਾ ਦਈਏ ਲੰਮਾ ਇੱਕ ਸਾਈਡ, ਇੱਧਰ ਦੇਖਿਓ ਜੀ।
ਆਰਡਰ ਆਰਡਰ ਦੀ ਕੁਆਲਿਟੀ ਜਿਹੜੀ ਦੋਸਤੋ ਕਾਫੀ ਸੋਹਣੀ ਹੈ। ਬਿਗ ਆਰਡਰ, ਵੱਡਾ ਹਵਾਨਾ ਸਾਈਜ਼ ਜਿਹੜਾ ਆਰਡਰ ਦਾ ਬਣਾ ਕੇ ਤਿਆਰ ਕਰ ਰਹੀ ਆ। ਹਜੇ ਪੰਜਾਂ ਛੇਆਂ ਦਿਨਾਂ ਦਾ ਆਪਾਂ ਤਾਂ ਵੇਰਵਾ ਪਾ ਦਿੱਤਾ ਵੀ ਬਹੁਤੇ ਵੀਰ ਤੁਸੀਂ ਜੱਜਮੈਂਟ ਕਰ ਲਓਗੇ ਵੀ ਤਕਰੀਬਨ ਪੰਜਾਂ ਛੇਆਂ ਦਿਨਾਂ ਦੇ ਵਿੱਚ ਕਰਮ ਵਾਲੀ ਨੇ ਬਿਲਕੁਲ, ਜਿੱਦਾਂ ਆਪਾਂ ਕਹਿ ਦਿੰਦੇ ਨਾ ਵੀ ਬਿਲਕੁਲ ਧੁੰਨ ਤੋਂ ਲੈ ਕੇ ਸੂਦ ਨਾਲ ਹਵਾਨਾ ਲੇਵਾ ਜਿਹੜਾ ਟੱਚ ਕਰੂਗੀ, ਠੀਕ ਹੈ। ਸੋ ਫੁੱਲ ਹੈਵੀ ਬਾਡੀ weight ਦੀ, ਫੁੱਲ ਵੱਡੇ ਕੱਦ ਬੁੱਤ ਵਿੱਚ ਜਿਹੜੀ ਦੋਸਤੋ ਇਹ ਮੱਝ ਅੱਜ ਵੀਰ ਭੁਪਿੰਦਰ ਸਿੰਘ ਉਹਨਾਂ ਦੇ ਕੋਲੇ ਵਿਕਾਊ ਆ। ਸੋ ਕੋਈ ਵੀ ਵੀਰ ਨਸਲ ਬਰੀਡ ਦੇ ਉੱਪਰ ਕੰਮ ਕਰਨਾ ਚਾਹੁੰਦਾ ਤੇ ਬਹੁਤੇ ਵੀਰਾਂ ਦਾ ਸ਼ੌਂਕ ਹੁੰਦਾ ਵੀ ਇੱਕ ਚੰਗੀ ਮੱਝ, ਚੰਗਾ ਪਸ਼ੂ ਧਨ ਖਰੀਦਿਆ ਜਾਵੇ ਤੇ ਘਰੇਲੂ ਘਰ ਦੇ ਵਿੱਚੋਂ ਖਰੀਦਿਆ ਜਾਵੇ। ਵੀਰ ਭੁਪਿੰਦਰ, ਨਾਲ ਦੇ ਨਾਲ ਕੋਈ ਪਸ਼ੂ ਵਪਾਰ ਦਾ ਕੰਮ ਵੀ ਕਰਦੇ ਰਹੇ ਆ ਪਹਿਲਾਂ?
ਤੇ ਪਹਿਲਾਂ ਕਰਦੇ ਰਹੇ, ਹੁਣ ਛੱਡਿਆ ਤਿੰਨ ਚਾਰ ਸਾਲ। ਇਹ ਦੋ ਤਿੰਨ ਮੱਝਾਂ ਵੱਡੀਆਂ ਲੈਂਦੀਆਂ ਸੀ, ਹਰ ਕੋਈ ਆ ਕੇ ਇਹਨਾਂ ਤੇ ਰ- ਰਹਿੰਦਾ ਸੀ ਤੇ ਵੀ ਇਹ ਦਿਓ ਸਾਨੂੰ, ਤੇ ਨਿੱਕੀ ਮੱਝ ਜਿਹੜੀ ਨਿੱਕੀ ਮੱਝ ਕਿਸੇ ਦੇ ਸਿਰ ਨਹੀਂ ਚੜਦੀ, ਉਹਦਾ ਕਰਕੇ ਫਿਰ ਛੱਡਣਾ ਪਿਆ।
ਅੱਛਾ ਜੀ, ਆ ਠੀਕ ਆ ਜੀ। ਆ ਤੇ ਕੋਈ ਕੱਟੀਆਂ ਕੁੱਟੀਆਂ ਲੈ ਲਈਆਂ ਸੀ ਬੱਚੇ ਬੁੱਚੇ ਦੇ ਚੋਂ?
ਨਹੀਂ, ਇਹਨੇ ਦੋਵੇਂ ਕੱਟੇ ਦਿੱਤੇ, ਕੱਟੇ ਦਿੱਤੇ।
ਦੋ ਵਾਰੀ ਕੱਟੇ ਦਿੱਤੇ ਆ, ਠੀਕ ਆ ਜੀ।
ਹਾਂਜੀ
ਲਓ ਜੀ, ਸੋ ਦੋ ਵਾਰੀ ਦੋਸਤੋ ਪਹਿਲਾਂ ਕੱਟੇ ਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ।
ਤੇ ਬਾਕੀ ਤੁਸੀਂ ਇੱਕ ਵਾਰੀ ਪੂਰਾ ਮੈਂ ਤੁਹਾਨੂੰ ਢਾਂਚਾ ਇਸ ਮੈਂ ਦਾ ਆਪਾਂ ਦਿਖਾ ਦਿੰਦੇ ਆ। ਆਰਡਰ ਦੀ ਕੁਆਲਿਟੀ ਤੁਸੀਂ ਵੇਖੋ, ਠੀਕ ਆ ਜੀ। ਉਲਟ ਬਹਿਣੀ ਵਾਲੀ ਸਾਈਡ ਤੋਂ, ਸੋ ਥਣ ਲੰਬਾ, ਵਿਰਲ ਵਿੱਥ ਕਾਫੀ ਸੋਹਣੀ ਹੈ। ਤੇ ਆ ਤੁਸੀਂ ਇੱਕ ਜੱਜਮੈਂਟ ਕਰ ਲਓਗੇ ਤਕਰੀਬਨ ਪੰਜਾਂ ਸੱਤਾਂ ਦਿਨਾਂ 'ਚ ਬਹੁਤ ਸੋਹਣਾ ਬਖਾਲਾ ਬਣਾ ਕੇ ਤਿਆਰ ਕਰੂਗੀ। ਸੋ ਅਠਾਰਾਂ ਲੀਟਰ ਤੋਂ ਪਲੱਸ ਉੱਨੀ ਵੀਹ ਉੱਨੀ ਵੀਹ ਲੀਟਰ ਤੇ ਦੋਸਤੋ ਚੱਲਣ ਵਾਲੀ ਇਹ ਮੱਝ ਅੱਜ ਵੀਰ ਭੁਪਿੰਦਰ ਸਿੰਘ ਉਹਨਾਂ ਦੇ ਕੋਲ ਬਿਲਕੁਲ ਵਿਕਾਊ ਆ। ਤੇ ਕੋਈ ਚਾਹਵਾਨ ਵੀਰ ਆ ਸਕਦਾ, ਸੰਪਰਕ ਕਰ ਸਕਦਾ, ਵਿਜ਼ਿਟ ਕਰਕੇ ਆਪਣੀ ਅੱਖੀਂ ਵੇਖ ਸਕਦੇ ਜੀ, ਠੀਕ ਆ ਜੀ। ਬਹੁਤ ਸੋਹਣੇ ਫੇਸ ਕੁਆਲਿਟੀ ਦੇ ਵਿੱਚ ਆ ਲਓ, ਠੀਕ ਹੈ ਜੀ। ਓਕੇ। ਅੱਛਾ ਵੀਰ ਭੁਪਿੰਦਰ ਸਿੰਘ, ਇੱਕ ਆਪਣੇ ਕੰਟੈਕਟ ਨੰਬਰ ਜ਼ਰੂਰ ਸੇ ਸ਼ੇਅਰ ਕਰ ਦਈਏ ਜੀ।
ਅਠੱਤਰ ਇੱਕ ਛਿਆਲੀ ਅਠੱਤੀ ਸੱਤ ਸੌ ਚਾਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦੀ ਵੀਰ ਜੀ ਡਿਮਾਂਡ ਕੀ ਕਰਦੇ ਆ, ਕਿੰਨੇ ਕੁ ਦੀ ਆਪਾਂ ਵੇਚਣੀ ਚਾਹੁੰਦੇ ਆ?
ਡਿਮਾਂਡ ਮੁੱਲ ਦੋ ਲੱਖ ਰੁਪਈਆ ਹੈ, ਦਿਆਂਗੇ ਇੱਕ ਪਝੱਤਰ ਦੀ।
ਓਕੇ, ਇੱਕ ਪਝੱਤਰ ਦੀ ਵੀ ਹਾਂ ਨਾ ਹੀ ਹੈ, ਬਾਕੀ ਮੌਕੇ ਤੇ ਹੋ ਜਾਊਗਾ ਥੋੜਾ ਬਹੁਤ।
ਹਾਂਜੀ ਹਾਂਜੀ। ਮੌਕਾ ਵੀ ਥੋੜਾ ਬਹੁਤਾ ਹੋ ਜਾਊਗਾ, ਮਾਣ ਤਾਣ ਹੋ ਜਾਊਗਾ, ਜਿਸ ਤਰ੍ਹਾਂ ਕੋਈ ਵੀਰ ਭਰਾ ਆਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਕੋਈ ਵੀਰ ਵੀ ਆਉਂਦਾ, ਠੀਕ ਹੈ ਜੀ, ਇੱਕ ਲੱਖ ਪਝੱਤਰ ਹਜ਼ਾਰ ਦੀ ਇਹ ਜਿਹੜੀ ਆ ਜੀ ਐਸ ਨੂੰ ਆ, ਉਹਦੇ ਵਿੱਚੋਂ ਛੋਟ ਛਾਪਾ ਹੋ ਜਾਊਗਾ ਤੇ ਡਿਮਾਂਡ ਕਰਨ ਨੂੰ ਦੋ ਲੱਖ ਆ ਜੀ, ਠੀਕ ਆ। ਸੋ ਸਾਰੇ ਵੀਰਾਂ ਨੂੰ ਪਤਾ ਲੱਗ ਗਈ। ਬਾਕੀ ਵੱਧ ਤੋਂ ਵੱਧ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰ ਦਿਓ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਕਵਰੇਜ ਪਹੁੰਚ ਸਕੇ। ਥੋੜਾ ਜਿਹਾ ਵੀਰ ਭੁਪਿੰਦਰ ਅੱਗੇ ਨੂੰ ਲਿਆ ਕੇ ਤੋਰ ਕੇ ਇੱਕ ਵਾਰੀ ਬੈਕ ਸਾਈਡ ਫਿਰ ਆਪਾਂ ਦਿਖਾ ਦਈਏ।
ਆਜਾ ਪੁੱਤ, ਬਹੁਤ ਠੰਡੀ ਧੀਰੀ ਆ।
ਲਓ ਜੀ, ਸੋ ਬਹੁਤ ਖੂਬਸੂਰਤ ਐਕਸਟਰਾ ਆਰਡੀਨਰੀ ਦੋਸਤੋ ਪਸ਼ੂ ਧਾਨਾ, ਠੀਕ ਆ ਜੀ। ਬਹੁਤ ਖੂਬਸੂਰਤ ਮੋਹਰਾ ਬਰੀਡ ਦੇ ਵਿੱਚ ਇਹ ਅੱਜ ਆਪਾਂ ਮੱਝ ਦਿਖਾਉਣੀ ਸੀਗੀ ਵੀਰ ਭੁਪਿੰਦਰ ਸਿੰਘ ਉਹਨਾਂ ਦੇ ਫਾਰਮ ਤੋਂ, ਤੇ ਘਰ ਦੀ ਘਰੇਲੂ ਮੱਝ ਆ, ਠੀਕ ਆ ਜੀ। ਸੋ ਪਿਛਲੇ ਸੂਬੇ ਦਾ ਮਿਲਕ ਰਿਕਾਰਡ ਵੀ ਤੁਹਾਨੂੰ ਦੱਸ ਦਿੱਤਾ, ਜਿੰਨੀ ਚਵਾਈ ਜਾਂਦੀ ਆ ਨਾਰਮਲ ਘਰੇ ਕੀਤੀ ਗਈ ਆ, ਉਸ ਚਵਾਈ ਦੇ ਬਿਹਾਫ ਤੇ ਤੁਸੀਂ ਕੋਈ ਵੀ ਭਰਾ ਸੌਦਾ ਕਰ ਲਿਓ, ਠੀਕ ਆ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।